ਕਿਹੜੇ ਗਾਣੇ ਤੇ ਬਣਾਈ ਹੈ ਰੀਲ?
ਮੈਂ ਕਿਹਾ ਉਹ ਵਾਲੇ ਗਾਣੇ ਤੇ ਰੀਲ ਬਣਾਉਣੇ ਆ, ਠੁਮਕ ਠੁਮਕ ਜਾਨੀ ਆ ਮੈਂ ਮਾਹੀਏ ਦੇ ਨਾਲ।
ਆਹ, ਬਹੁਤ ਜਾਂਦੀਆਂ ਤੁਸੀਂ ਠੁਮਕ ਠੁਮਕ, ਭੁਲੇਖਾ ਨਹੀਂ ਮੈਨੂੰ ਤੁਹਾਡੇ ਠੁਮਕ ਠੁਮਕ ਦਾ। ਉਹ ਨਵਾਂ ਨਵਾਂ ਜਦੋਂ ਵਿਆਹ ਹੋਇਆ ਹੁੰਦਾ, ਉਦੋਂ ਹੀ ਕਰਦੀਆਂ ਠੁਮਕ ਠੁਮਕ, ਛੇ ਕੁ ਮਹੀਨੇ ਉਦੋਂ ਹੀ ਜਾਂਦੀਆਂ ਜੇ। ਮੁੜ ਕੇ ਤੇ ਤੂੰ ਕੌਣ ਤੇ ਮੈਂ ਕੌਣ, ਫੇਰ ਕਿਹੜੇ ਠੁਮਕ ਠੁਮਕ? ਫੇਰ ਤੇ ਕਲੇਸ਼ ਕਰਦੀਆਂ ਜਾਂਦੀਆਂ ਜੇ ਮਾਹੀਏ ਦੇ ਨਾਲ। ਬੁੜ ਬੁੜ ਕਰਦੀ ਜਾਂਦੀ ਆ ਮੈਂ ਮਾਹੀਏ ਦੇ ਨਾਲ, ਸਿਰ ਖਾਂਦੀ ਜਾਂਦੀ ਆ ਮੈਂ ਮਾਹੀਏ ਦੇ ਨਾਲ। ਫੇਰ ਆਹ ਕੁਝ ਇਹ ਤੇ ਬਣਾਓ ਰੀਲਾਂ ਤੁਸੀਂ, ਠੁਮਕ ਠੁਮਕ ਰਹਿਣ ਦੇ।
ਲੈ ਦੱਸ, ਫਿਰ ਕੀ ਆ, ਸਾਰਿਆਂ ਨੇ ਬਣਾਈ ਆ ਆਪਣੇ ਘਰ ਵਾਲਿਆਂ ਦੇ ਨਾਲ, ਇੱਕ ਮਿੰਟ ਦੀ ਰੀਲ ਆ, ਫਿਰ ਕੀ, ਬਣਾ ਲੈਨੇ ਆ।
ਉਦੋਂ ਰਹਿਣ ਦੇ, ਜਾਣਦਾ ਮੈਂ, ਭੁਲੇਖਾ ਨਹੀਂ ਮੈਨੂੰ। ਜਿਹੜੀਆਂ ਰੀਲਾਂ ਜੀ ਕਰਦੀਆਂ ਨਾ ਠੁਮਕ ਠੁਮਕ, ਅਸਲੀਅਤ ਨਹੀਂ ਨਾ ਪਤਾ। ਇਹਦਾ ਰੀਲ ਬਣਾਉਣ ਤੋਂ ਬਾਅਦ ਮੁੜ ਕੇ ਭਾਵੇਂ ਜੁੰਡੇ ਜੁੰਡੀ ਹੁੰਦੇ ਹੋਣ। ਰੀਅਲ ਵਿਖਾਓ, ਮੈਂ ਨਕਲੀ ਕੰਮ ਨਹੀਂ ਕਰਦਾ, ਮੈਂ ਅਸਲੀਅਤ ਰੱਖਦਾ। ਇਹ ਨਹੀਂ ਕੰਮ ਹੁੰਦੇ ਮੇਰੇ ਕੋਲ ਖੇਖੜ ਜੇ ਠੁਮਕ ਠੁਮਕ ਲੱਭਣ ਦੇ। ਠੁਮਕ ਠੁਮਕ ਤੁਸੀਂ ਉਦੋਂ ਹੀ ਕਰਦੀਆਂ ਜੇ ਜਾਂ ਰੀਲਾਂ 'ਚ, ਤੇ ਜਾਂ ਫਿਰ ਕਿਤੇ ਆਪਣਾ ਕਿਤੇ ਸੂਟ ਸਾਟ, ਕੋਈ ਸ਼ਾਪਿੰਗ, ਕੋਈ ਮੇਕਅਪ ਦਾ ਸਮਾਨ, ਬੂਥਾ ਰੰਗਣ ਦਾ ਲੈਣ ਜਾਣਾ ਹੋਵੇ ਤੇ ਉਦੋਂ ਠੁਮਕ ਠੁਮਕ ਕਰਦੀ ਜਾਣਾ ਮਾਹੀਏ ਦੇ ਨਾਲ। ਉਦਾਂ ਤੂੰ ਕੌਣ ਤੇ ਮੈਂ ਕੌਣ, ਉਦਾਂ ਤਾਂ ਸਿਰ ਪਾੜਨ ਨੂੰ ਪੈਂਦੀਆਂ ਜੇ। ਮਾਹੀਆ ਵੀ ਤੇ ਜਾਂਦਾ ਠੁਮਕ ਠੁਮਕ ਕਰਦਾ ਠੇਕੇ, ਉਹਨੂੰ ਵੀ ਜਾਣ ਦਿਆ ਕਰੋ। ਉਦੋਂ ਕਾਹਤੋਂ ਸਿਰ ਤੇ ਵਾਲਾਂ ਨੂੰ ਪੈਂਦੀਆਂ ਜੇ? ਬਣੀ ਕਿਤੇ ਠੁਮਕ ਠੁਮਕ ਦੀ।